ਲੱਭਰੇ ਸਹੰਗਾ ਮੈਨੂੰ ਅੱਜ ਵਾਪਸੀ ਹੋਈ ਹੈ ਘਰ ਤੇ ਮੈਂ 1 ਸਾਲ ਹੋ ਗਿਆ ਘਰੋਂ ਤੁਰੇ ਨੂੰ ਤੇ ਲਗਭਗ ਖਰਜ ਖਰਾਬ ਹੀ ਹੁੰਦੇ ਰਹੇ ਆ ਤੇ ਮੈਨੂੰ ਇਨਸਾਫ ਚਾਹੀਦਾ ਕਿਉਂਕਿ ਏਜੰਟ ਨੇ ਮੈਨੂੰ ਉਤਲੀ ਡੌਂਕੀ ਦਾ ਕਹਿ ਕੇ ਮੈਨੂੰ ਥੱਲੇ ਦੀ ਡੌਂਕੀ ਰਾਈ ਪਨਾਮਾ ਰਾਈ ਕੱਲਿਆ ਜੋ ਕਿ ਬਿਲਕੁਲ ਸਾਡੇ ਲਈ ਸੇਵ ਨਹੀਂ ਸੀ ਉੱਥੇ ਸਾਨੂੰ ਕੋਈ ਨਾ ਕੋਈ ਡੌਂਕਰ ਮਾਰਦਾ ਰਿਹਾ ਸਾਡੇ ਨਾ ਮੁੰਡੇ ਹੈਗੇ ਸੀ ਉਹਨਾਂ ਦੇ ਗੋਡੇ ਤੱਕ ਟੁੱਟ ਗਏ ਨੇ ਇਸ ਲਈ ਸਾਨੂੰ ਇਨਸਾਫ ਚਾਹੀਦਾ ਤੇ ਭਾਜੀ ਪਨਾਮਾ ਚ ਆਉਣ ਦਾ ਸਾਨੂੰ ਬਹੁਤ ਖਤਰਾ ਆ ਰਿਹਾ ਅਸੀਂ ਸੱਪਾਂ ਦੇ ਵਿੱਚ ਸੌਂਦੇ ਨੇ ਸੱਪ ਮਗਰਮਚ ਹੋਰ ਬਹੁਤ ਜਾਨਵਰ ਸੀ ਜਿਨ੍ਹਾਂ ਕੋ ਅਸੀਂ ਬੱਚ ਬਚਾ ਕੇ ਜਿਉਂਦੇ ਰਹੇ ਆ ਤੇ ਬਾਕੀ ਗਾਂ ਪਨਾਮਾ ਤੋਂ ਸਾਨੂੰ ਮੈਕਸੀਕੋ ਤੱਕ ਬਹੁਤ ਔਖੇ ਤਰੀਕੇ ਨਾਲ ਲੈ ਜਾਂਦੇ ਲੈ ਕੇ ਜਾਇਆ ਗਿਆ ਕਿ ਜਿਵੇਂ ਕੰਟੇਨਰਾਂ ਚ ਬੰਦ ਕਰਕੇ ਕਿ ਸਾਨੂੰ ਖਾਣ ਪੀਣ ਨੂੰ ਕੀ ਬਾਥਰੂਮ ਕਰਨ ਤੱਕ ਜਾਣ ਨਹੀਂ ਦਿੰਦਾ ਜੇ ਅੱਗੋਂ ਡੌਂਕਰਾਂ ਨੂੰ ਕਹਿੰਨੇ ਸੀ ਕਿ ਸਾਨੂੰ ਬਾਹਰ ਲੈ ਜਾਓ ਬਾਥਰੂਮ ਕੋਲ ਜਾਂ ਕੁਝ ਵੀ ਸਾਨੂੰ ਅਗ ਮਾਰਦੇ ਸੀ ਵਿੱਚ ਮੁੰਡੇ ਇਦਾਂ ਦੇ ਨੇ ਜਿਨ੍ਹਾਂ ਦੇ ਡੌਂਕਰਾਂ ਨੇ ਮਾਰ ਕੇ ਸਿਰ ਖੋਲੇ ਨੇ ਕਿ ਤੁਸੀਂ ਸਾਨੂੰ ਕਿਹਾ ਕਿਉਂ ਇਸ ਹਾਲਾਣਾ ਅਸੀਂ ਥੀਕੋ ਤੱਕ ਪਹੁੰਚੇ ਆਂ ਭਾਜੀ ਲਗਭਗ 50 ਲੱਖ ਰੁਪਇਆ ਦਿੱਤਾ ਗਿਆ ਵਾ ਤੇ 70 ਲੱਖ ਦੀ ਗੱਲ ਸੀ ਤੇ ਭਾਜੀ ਅਸੀਂ 27 ਜਨਵਰੀ ਨੂੰ ਅਮਰੀਕਾ ਪਹੁੰਚ ਗਏ ਆਂ ਤੇ 20 ਫਰਵਰੀ ਨੂੰ ਸਾਡੀ ਵਾਪਸੀ ਹੋ ਗਈ ਹੈ ਹਾਂਜੀ ਭਾਜੀ ਸਾਨੂੰ 10 11 ਵਜੇ ਸਾਨੂੰ ਕੈਂਪ ਵਿੱਚੋਂ ਕੱਢੋਲੇ ਕਮਰੇਆਂ ਵਿੱਚੋਂ ਪਾਜੀ ਸਾਨੂੰ ਉਦੋਂ ਹੀ ਬਾਹਰ ਕੱਢ ਗਏ ਸਾਡੇ ਹੱਥ ਕਰੀਆਂ ਆਸ ਇਸ ਤਰੀਕੇ ਨਾਲ ਬਣਤੀਆਂ ਸੀ ਤੇ ਸਾਨੂੰ ਭਾਲਸ ਰਿਆ ਸੀ ਸਾਨੂੰ ਇਦਾਂ ਬੱッセ ਲੈ ਗਏ ਬੱッセ ਵੀ ਪਾਜੀ 3 ਦਿਨ ਲਗਾਤਾਰ ਇਸ ਤਰੀਕੇ ਨਾਲ ਸਫ਼ਰ ਕਰਦੇ ਰਹੇ ਆ ਤੇ ਪਾਜੀ ਜੇ ਤੁਹਾਨੂੰ ਕਹੀਏ ਖਾਣ ਪੀਣ ਦਾ ਖਾਣ ਪੀਣ ਦਾ ਪਾਜੀ ਮਠੀਆਂ ਜੀ ਹੁੰਦੀਆਂ ਜਿਹੜੀਆਂ ਕਿ ਬਹੁਤ ਸਖਤ ਸਨ ਖਾਂਦੇ ਪਾਜੀ ਗਲੇ ਨੂੰ ਲੱਗਦੀਆਂ ਸੀ ਇੱਕ ਹਿਸਾਬ ਦਾ ਸਾਨੂੰ ਨਾ ਖਾਣ ਦੇ ਬਰਾਬਰ ਸੀ ਉਹਨਾਂ ਸੀ ਇਦਾਂ ਪਾਜੀ ਪਾਣੀ ਪੀ ਕੇ ਮੜਾ ਮੋਟਾ ਗੁਜ਼ਾਰਾ ਕਰਕੇ ਫਿਰ ਇੱਥੇ ਤੱਕ ਆਏ ਆ ਇੱਥੇ ਆ ਕੇ ਸਾਨੂੰ ਅੰਮ੍ਰਿਤਸਰ ਰੋਟੀਨ ਖਾਨ ਨੂੰ ਮਿਲੀ ਹੈ ਹਾਂਜੀ ਸੋ ਫਿਰ ਸਰਕਾਰ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਰਿਸੀਵ ਕੀਤਾ ਸਾਨੂੰ ਰੋਟੀ ਪਾਣੀ ਦਿੱਤੀ ਬਿਠਾ ਕੇ ਤੇ ਹੋਰ ਥੋੜੀ ਬਹੁਤ ਗੱਲਬਾਤ ਕੀਤੀ ਸਾਡੇ ਨਾਲ ਕਿ ਕੀ ਹੋਇਆ ਪ੍ਰੈਸ ਵਾਲਿਆਂ ਨਾਲ ਕੀ ਗੱਲਬਾਤ ਹੋਈ ਗੱਲਬਾਤ ਕੀਤੀ ਮੈਂ ਜ਼ਿਆਦਾ ਕੁਝ ਤੇ ਨਹੀਂ ਕਹਿਣਾ ਚਾਹੁੰਦਾ ਪਰ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਮੇਰੀ ਜਿਹੜੀ ਰਾਸ਼ੀ ਹੈ ਮੈਨੂੰ ਉਹਦਾ ਮੁਆਵਜ਼ਾ ਦਿੱਤਾ ਜਾਏ ਏ ਏਜੰਡ ਦੇ ਕਾਰਵਾਈ ਉਹ ਸਰਕਾਰ ਜਾਂ ਸਰਕਾਰ ਨੇ ਕੀ ਕਰਨਾ ਕੀ ਨਹੀਂ ਮੈਨੂੰ ਮੇਰੇ ਪੈਸੇ ਦਵਾਏ ਜਾਣ ਮੇਰੀ ਮਜਦ ਕੀਤੀ ਜਾਏ ਮੈਂ ਹੋਰ ਕੁਝ ਨਹੀਂ ਚਾਹੁੰਦਾ ਜਾਂ ਮੈਨੂੰ ਕੋਈ ਨੌਕਰੀ ਦਵਾਈ ਜਾਏ ਮੈਂ ਤੁਹਾਨੂੰ ਆਪਣੀ ਗੱਲ ਦੱਸਣਾ ਮੇਰੇ ਪਰਿਵਾਰ ਚ ਮੇਰੇ ਦਾਦਾ ਜੀ ਫੌਜੀ ਨੇ ਮੇਰੇ ਪਰਿਵਾਰ ਚ ਮੇਰੇ ਦਾਦਾ ਜੀ ਫੌਜੀ ਨੇ ਅੱਗੋਂ ਮੇਰੇ ਤਾਇਆ ਜੀ ਦੇ ਬੇਟਾ ਵੀ ਫੌਜੀ ਆ ਤੇ ਅੱਗੋਂ ਮੇਰੇ ਸ਼ਰੀਕੇ ਚ ਮੇਰਾ ਇੱਕ ਹੋਰ ਵੀਰ ਉਹ ਵੀ ਫੌਜ ਚ ਨੇ ਤੇ ਭਾਜੀ ਮੈਨੂੰ ਵੀ ਬਹੁਤ ਸ਼ੌਂਕ ਸੀ ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਵੀ ਫੌਜ ਚ ਭਰਤੀ ਹੋਣਾ ਮੈਂ ਪਾਜੀ 10ਵੀਂ ਚ ਮੈਂ ਇੱਕ ਹਸਬ ਦੀ ਤਿਆਰੀ ਸ਼ੁਰੂ ਸ਼ੁਰੂ ਕਰਨੀ ਸ਼ੁਰੂ ਕਰਤੀ ਸੀ ਉਸ ਤੋਂ ਬਾਅਦ ਕਿ ਜਦੋਂ ਆ ਖਬਰ ਆਈ ਹੈ ਕਿ 4 ਸਾਲ ਦੀ ਨੌਕਰੀ ਹੈ ਤੇ ਪਾਜੀ ਹੁਣ ਅਸੀਂ 4 ਸਾਲ ਦੀ ਨੌਕਰੀ ਚ ਕੀ ਕਰਾਂਗੇ 4 ਸਾਲ ਦੀ ਨੌਕਰੀ ਚ ਨਾ ਸਾਨੂੰ ਕੋਈ ਫਾਇਦਾ ਨਾ ਕੁਝ ਕਰ ਸਕਦੇ ਇੱਕ ਹਸਬ ਦੇ ਸਾਡੇ ਸਰੀਰ ਗਾਲਦੇ ਆ ਪਾਜੀ ਤੁਸੀਂ ਉਹ ਪਿੱਛੇ ਦੀ ਉਹ ਵੀ ਵੀਡੀਓ ਆਈ ਹੋਣੀ ਹੈ ਕਿ 4 ਸਾਲ ਦੀ ਨੌਕਰੀ 'ਚ ਇੱਕ ਮੁੰਡਾ ਸ਼ਹੀਦ ਹੋਇਆ ਉਹ ਚ ਮੋਦੀ ਸਰਕਾਰ ਨੇ ਕੁਝ ਨਹੀਂ ਕੀਤਾ ਜੋ ਵੀ ਜਦ ਤੱਕ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਕੀਤਾ ਜੋ ਮੁਆਵਜ਼ਾ ਦਿੱਤਾ ਹੁਣ ਭਾਜੀ ਇਹ ਚ ਅਸੀਂ ਕੀ ਕਰੀ ਅਸੀਂ ਬਾਹਰ ਦਾ ਹੀ ਰੂਟ ਲੱਭਣਾ ਹੈ ਹੋਰ ਕੀ ਕਰੀਏ ਇੱਥੇ ਭਾਜੀ ਬਹੁਤ ਜਿਆਦਾ ਨੇ ਉੱਥੇ ਘਟੋ ਘਟ ਵੀ 8 ਬਰ 8 ਬਰਗਾ ਨੇ ਤੇ 8 ਬਰਗਾ ਚ ਇੱਕ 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 ਬਰਗੇ ਚ 4 4 ਕਮਰੇ ਨੇ ਤੁਸੀਂ 4 4 ਕਮਰੇ ਲਾ ਲਓ ਆਪਣੇ ਆਪ ਹਿਸਾਬ ਕੀ ਅਸੀਂ ਇੱਕ ਕਮਰੇ ਦੇ ਚੱਲੀ ਜਾਂਦੇ ਹਾਂ ਤੇ 40 ਤੇ ਆਪੇ ਲਾ ਲਓ ਕਿ ਘਟੋ ਘੜ 2 4000 ਤੇ ਇੱਥੇ ਹੋਏਗਾ ਹੀ ਬੰਦਾ ਹੁਣ ਕਿੰਨੇ ਆਉਣਗੇ ਤੁਸੀਂ ਆਪੇ ਹਿਸਾਬ ਲੱਗੇਗਾ ਮੰਗ ਚਾਉਂਦੇ ਆਂ ਵੀ ਸਾਡੇ ਬੇਟੇ ਦੀ ਹਲਪ ਕੀਤੀ ਜਾਏ ਕੋਈ ਨਾ ਕੋਈ ਇਹਨੂੰ ਨੌਕਰੀ ਕੁਝ ਵੀ ਸਾਡੇ ਪੈਸੇ ਚਾਹੇ ਵਾਪਸ ਹੋਣ ਚਾਹੇ ਨੌਕਰੀ ਮਿਲੇ ਬੇਟੇ ਨੂੰ ਕਿਉਂ ਸਾਡੀ ਜੋ ਵੀ ਜਾਇਦਾਦ ਸੀ ਪਹਿਲੀ ਸੀ ਜਿੰਨੀ ਵੀ ਅਸੀਂ ਸਭ ਕੁਝ ਵੇਚੜਿਆ ਵਾ ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ ਤਾਂ ਅਸੀਂ ਹੁਣ ਕੁਝ ਨਹੀਂ ਇਸ ਟਾਈਮ ਤੇ ਕਰ ਸਕਦੇ ਤੇ ਨਾ ਸਾਡੇ ਕੋਈ ਹੈ ਹੀ ਆ ਤੇ ਸਾਡੇ ਬੇਟੇ ਦੀ ਹਲਪ ਹੋਣੀ ਚਾਹੀਦੀ ਸਾਡੇ ਪੈਸੇ ਚਾਹੇ ਵਾਪਸ ਹੋਣ ਚਾਹ ਸਾਡੇ ਬੇਟੇ ਨੂੰ ਕੋਈ ਨੌਕਰੀ ਕੁਝ ਮਿਲਣਾ ਚਾਹੀਦਾ ਜੀ ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾਪਸ ਮੁੜ ਕੇ ਆ ਜੇ ਤਾਂ ਮਕਾਰ ਕੋਹਾਣੀ ਹੀ ਮੰਗਿਆ ਤਾਂ ਅਡੇ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੀ ਪੈਸੇ ਵਾਪਸ ਹੋਣ